ਹਾਂਜੀ, ਕੀ ਕਰੀ ਜਾਂਦੇ ਜੇ?
ਇਹ ਕਲੋਰੋ ਪਾਉਣੇ ਆ ਜੀ ਵੀਹ ਪਰਸੈਂਟ ਵਾਲੀ ਪਨੀਰੀ ਨੂੰ।
ਅੱਛਾ। ਅੱਛਾ ਜੀ। ਇਹਦਾ ਫਾਇਦਾ ਤੇ ਇੱਦਾਂ ਪਾਉਣ ਦਾ ਫਾਇਦਾ?
ਇਹਦਾ ਫਾਇਦਾ ਬਹੁਤ ਜ਼ਿਆਦਾ ਵਾ ਜੀ ਕਲੋਰੋ ਦਾ। ਇਹ ਬੜੇ ਜ਼ਿਆਦਾ ਰੋਗਾਂ ਨੂੰ ਥੱਲਿਓਂ ਜਿਹੜੀ ਆ ਇਹ ਖਤਮ ਕਰ ਦਿੰਦੀ ਆ। ਪਨੀਰੀ ਦੀ ਗਰੋਥ ਕਰਨ ਦੇ ਵਿੱਚ, ਹਰ ਚੀਜ਼ ਦੇ ਵਿੱਚ, ਕੋਈ ਕੀੜਾ ਪਤੰਗਾ ਸਾਰੀਆਂ ਚੀਜ਼ਾਂ 'ਚ ਮੰਨ ਲਓ ਇਹ ਕਰਦੀ ਆ। ਤੇ ਇਹ ਤਰੀਕਾ ਪਾਉਣ ਦਾ ਇਦਾਂ ਵੀ ਆਪਣੇ ਹੱਥ 'ਚ ਆ ਸਭ ਕੁਛ ਹੀ। ਆਹ ਵੇਖੋ, ਡਿੱਗਦੀ ਕਿ ਨਹੀਂ?
ਹਾਂਜੀ।
ਤੁਬਕ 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 ਤੁਬਕ, ਯਮਲੇ ਦੀ ਤੂੰਬੀਆਂ ਵੱਜਦਾ ਕਿ ਨਹੀਂ ਤੁਨਕਾ? ਵੇਖ ਹਾਂ ਮਜ਼ਾ। ਇਹ ਪੰਜ ਮਿੰਟ ਬਹਿਣਾ, ਜਿੰਨਾ ਚਿਰ ਪਾਣੀ ਭਰਨਾ ਓਨਾ ਚਿਰ ਇੱਥੇ ਬਹਿਣਾ।
ਇਹ ਜਿੱਦਾਂ ਇੱਥੇ
ਇਹ ਪੰਦਰਾਂ ਮਿੰਟਾਂ 'ਚ ਥਾਂ ਭਰ ਜਾਣਾ ਵਾ, ਪੰਦਰਾਂ ਮਿੰਟ ਤੁਬਕ ਤੁਬਕ ਸੁੱਟਣੀ ਆ।
ਜਿੱਦਾਂ ਇਹ ਮੰਨ ਲਓ ਇੱਥੇ ਇਕੱਠੀ ਹੁੰਦੀ ਜਾਣ ਡਈ ਹੈ, ਇਕੱਠੀ ਤਰ੍ਹਾਂ ਹੋਵੇ।
ਕੋਈ ਇਕੱਠੀ ਨਹੀਂ ਹੋਣ ਡਈ ਜੀ। ਆਹ ਵੇਖ, ਇੱਧਰ ਵੇਖ, ਮਾਰ ਥੱਲੇ ਵੇ, ਫੁੱਟਦੀ ਕਿ ਨਹੀਂ? ਜਿਵੇਂ ਭੈਣ ਦੁੱਧ ਦੇ ਵਿੱਚ ਨਿੰਬੂ ਸੱਤ ਪਾਇਆ ਹੁੰਦਾ ਵਾ ਤੇ ਉਸੇ ਵੇਲੇ ਵਿੱਚ ਪਾੜ ਜਾਂਦਾ, ਉਦਾਂ ਹੋਣ ਡਈ ਆ।
ਠੀਕ ਹੈ ਜੀ, ਧੰਨਵਾਦ।